ਦਿੱਲੀ ਵਿਧਾਨ ਸਭਾ ਚੋਣਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ arvindkejriwal ਆਪਣੀ ਸੀਟ ਨਵੀਂ ਦਿੱਲੀ ਵਾਲੀ ਤੋਂ ਪਿੱਛੇ ਚੱਲ ਰਹੇ ਸੀ ਲਗਾਤਾਰ, ਹੁਣ ਉਹਨਾਂ ਦੇ ਵੱਲੋਂ ਲੀਡ ਲੈ ਲਈ ਗਈ ਹੈ ਅਤੇ aap party ਇਸ ਹਲਕੇ ਦੇ ਵਿੱਚੋਂ ਹੁਣ ਅੱਗੇ ਵੱਧ ਚੁੱਕੀ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਵੇਸ਼ ਵਰਮਾ ਪਿੱਛੇ ਹੋ ਚੁੱਕੇ ਨੇ। kejriwal ਨੂੰ ਇਸ ਵੇਲੇ 254 ਵੋਟਾਂ ਦੀ ਲੀਡ ਮਿਲ ਚੁੱਕੀ ਹੈ। kejriwal ਨੂੰ ਕੁੱਲ 4679 ਵੋਟਾਂ ਪਈਆਂ ਨੇ ਅਤੇ ਪ੍ਰਵੇਸ਼ ਸਾਹਿਬ ਸਿੰਘ ਵਰਮਾ ਨੂੰ 4425 ਵੋਟਾਂ ਮਿਲੀਆਂ ਨੇ। ਸੰਦੀਪ ਦੀਕਸ਼ਿਤ congress ਪਾਰਟੀ ਦੇ 742 ਵੋਟਾਂ ਉਹਨਾਂ ਨੂੰ ਮਿਲੀਆਂ। ਤਾਂ aap party ਦੇ ਲਈ ਚੰਗੀ ਖਬਰ ਇਸ ਵੇਲੇ ਕਹੀ ਜਾ ਰਹੀ ਹੈ ਕਿ kejriwal ਖੁਦ ਜੋ ਦਿੱਲੀ ਦੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਸੀ ਅਤੇ ਆਪਣੇ ਦਮ ਦੇ ਉੱਤੇ ਸਾਰੀ ਚੋਣ ਮੁਹਿੰਮ ਉਹਨਾਂ ਦੇ ਵੱਲੋਂ ਭਖਾਈ ਗਈ ਸੀ, ਇਸ ਵੇਲੇ ਪਿੱਛੇ ਜੋ ਚੱਲ ਰਹੇ ਸੀ ਲਗਾਤਾਰ ਅੱਗੇ ਨਿਕਲ ਚੁੱਕੇ ਨੇ 254 ਵੋਟਾਂ ਦੇ ਨਾਲ। ਤਾਂ aap party ਦੇ ਸੁਪਰੀਮੋ arvind kejriwal ਨਾਲ ਜੁੜੀ ਹੋਈ ਉਹਨਾਂ ਦੀ ਪਾਰਟੀ ਦੇ ਵਰਕਰਾਂ ਲਈ ਚੰਗੀ ਖਬਰ ਕਹੀ ਜਾ ਸਕਦੀ ਹੈ। aap party ਲਗਾਤਾਰ ਇਸ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੇ ਵਿੱਚ ਜੋ ਰੁਝਾਨ ਆ ਰਹੇ ਨੇ ਪਿਛੜ ਚੁੱਕੀ ਹੈ ਅਤੇ ਸਿਰਫ 25-26 ਸੀਟਾਂ ਦੇ ਉੱਤੇ ਹੀ ਅੱਗੇ ਚੱਲ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ 40 ਤੋਂ ਉੱਪਰ ਸੀਟਾਂ ਲਿਜਾ ਚੁੱਕੀ ਹੈ, ਜਿਨ੍ਹਾਂ ਦੇ ਉੱਤੇ ਅੱਗੇ ਇਸ ਵੇਲੇ ਭਾਜਪਾ ਚੱਲ ਰਹੀ ਹੈ। ਤਾਂ ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਨਾਲ ਅੱਗੇ ਵਧ ਰਹੀ ਹੈ ਰੁਝਾਨਾਂ ਦੇ ਵਿੱਚ, ਉਸ ਦੀ ਸਰਕਾਰ ਬਣਨਾ ਲਗਭਗ ਤੈਅ ਇਸ ਵੇਲੇ ਤਾਂ ਦਿਖਾਈ ਦੇ ਰਿਹਾ ਹੈ। ਪਰ kejriwal ਜੋ ਲਗਾਤਾਰ ਪਿੱਛੇ ਚੱਲ ਰਹੇ ਸੀ, ਹੁਣ ਅੱਗੇ ਲੰਘ ਚੁੱਕੇ ਨੇ ਪ੍ਰਵੇਸ਼ ਵਰਮਾ ਤੋਂ। ਨਵੀਂ ਦਿੱਲੀ ਵਾਲੀ ਵਿਧਾਨ ਸਭਾ ਸੀਟ ਤੋਂ arvind kejriwal ਨੂੰ 254 ਵੋਟਾਂ ਦੀ ਲੀਡ ਮਿਲ ਚੁੱਕੀ ਹੈ 2 ਰਾਊਂਡ ਦੀ ਗਿਣਤੀ ਤੋਂ ਬਾਅਦ।